ਅੱਜ ਅਸੀਂ ਜਾ ਰਹੇ ਹਾਂ ਮਿਲਾਨ ਪਾਸਪੋਰਟ ਰੀਨਿਊ ਕਰਾਉਣ ਨੂੰ, ਤੇ ਬਣੇ ਰਹੋ ਐਂਡ ਤੱਕ ਨਾਲ, ਦਿਖਾ ਲਾਂਗੇ ਤੁਹਾਨੂੰ ਮਿਲਾਨ ਸਿਟੀ, ਜਿੱਥੋਂ ਫੈਸ਼ਨ ਸ਼ੁਰੂ ਹੁੰਦਾ ਆ। ਕਿਉਂ ਪਾਸਪੋਰਟ ਰੀਨਿਊ ਕਰਾਉਣ ਲਈ ਇੱਕ ਐਮਬੈਸੀ ਹੈਗੀ ਆ ਰੋਮ ਦੇ ਵਿੱਚ ਤੇ ਇੱਕ ਹੈਗੀ ਮਿਲਾਨ ਦੇ ਵਿੱਚ, ਤੇ ਸਾਨੂੰ ਮਿਲਾਨ ਵਾਲੀ ਲਾਗੇ ਪੈਂਦੀ ਆ ਤੇ ਅਸੀਂ ਮਿਲਾਨ ਹੀ ਪਾਸਪੋਰਟ ਰੀਨਿਊ ਕਰਾਈਦਾ ਆ। ਤੇ ਨਾਲੇ ਬਣੇ ਰਹੋ। I hope ਤੁਹਾਨੂੰ ਮੇਰੇ ਵਲੌਗ ਵਧੀਆ ਲੱਗਦੇ ਹੋਊਗੇ, ਤੇ ਬਾਕੀ ਤੁਸੀਂ ਦੱਸਿਓ ਜੇ ਕੋਈ ਕਮੀ ਪੇਸ਼ੀ ਹੋਈ ਜੇ ਥੋੜ੍ਹੀ। ਹੁਣ ਪਾਉਨੇ ਆ ਚੱਲ ਮਿਲਾਨ ਵੱਲ ਨੂੰ, ਤੇ ਦੇਖਿਓ ਅੱਗੇ ਅੱਗੇ ਕੀ ਮਾਹੌਲ ਬਣਦਾ। ਬਾਕੀ ਇੱਥੇ ਬਣੇ ਰਹੋ ਐਂਡ ਤੱਕ। ਬਾਕੀ ਜੇ ਤੁਹਾਨੂੰ Italy ਦੇ ਪੇਪਰ ਆ ਰਹੇ ਜਾਂ Italy ਦੇ ਕਿਸੇ ਵੀਜ਼ੇ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਹੋਈ ਤਾਂ ਕਮੈਂਟ ਜ਼ਰੂਰ ਕਰਿਓ, ਤੇ ਉਹਦੇ ਤੇ ਵੀ ਫਿਰ ਵੀਡੀਓ ਬਣਾਵਾਂਗੇ ਜਿੱਦਾਂ ਤੁਸੀਂ ਕਹੋਗੇ। ਬਾਕੀ ਹੋਰ ਵੀ ਜੇ ਕੁਛ ਪੁੱਛਣਾ ਦੱਸਣਾ ਹੋਵੇ ਤਾਂ ਤੁਸੀਂ ਪੁੱਛ ਸਕਦੇ ਆ। ਵੀਡੀਓ ਥੱਲੇ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਕਮੈਂਟ ਕਰੋ। ਹਾਂਜੀ, ਆਪਣੀ ਅਪਾਇੰਟਮੈਂਟ ਹੈਗੀ ਅੱਜ Indian Embassy ਦੀ ਮਿਲਾਨ 'ਚ 11 ਕੁ ਵਜੇ, ਤੇ ਇਸ ਟਾਈਮ ਵੱਜੇ ਆ 8, 8:15। ਤੇ 8:30, 9 ਕੁ ਵਜੇ ਤੁਰਾਂਗੇ ਤੇ ਵੱਧ ਤੋਂ ਵੱਧ 2 ਕੁ ਘੰਟੇ ਦੇ ਵਿੱਚ ਪਹੁੰਚ ਜਾਵਾਂਗੇ। ਤੇ ਦੇਖਦੇ ਹਾਂ ਅੱਗੇ ਕਿੰਨਾ ਕੁ ਰਸ਼ ਆ ਉੱਥੇ ਐਮਬੈਸੀ ਦੇ ਵਿੱਚ ਤੇ ਕਿੱਦਾਂ ਦਾ ਮਾਹੌਲ ਆ ਉੱਥੇ, ਦਿਖਾਉਂਦੇ ਆ ਤੁਹਾਨੂੰ ਨਾਲ ਪੂਰੇ।
ਹਾਂਜੀ, ਕਿੱਦਾਂ ਸਾਰੇ? ਲਓ ਜੀ, ਹੁਣ ਪਹੁੰਚ ਗਏ ਆ ਅਸੀਂ ਅੱਧ ਰਾਹ ਦੇ ਵਿੱਚ ਤੇ ਅਸੀਂ ਕਿਹਾ ਚਲੋ ਹੁਣ ਕਾਫੇ ਕੂਫੇ ਪੀ ਲਈਏ। ਤੇ ਫਿਰ ਰੁਕਿਆ ਹੁਣ ਕਾਫੇ ਏਰੀਏ ਦੇ ਵਿੱਚ, ਪੀ ਕੇ ਕਾਫੇ ਕੂਫੇ ਤਾਂ ਫਿਰ ਤੁਰਦੇ ਆ। ਅੱਗੇ ਜਾ ਕੇ ਜਾਣਾ ਆ ਸਟੇਸ਼ਨ ਤੇ, ਤੇ ਫਿਰ ਉੱਥੋਂ ਗਾਂਹ ਫੜਾਂਗੇ ਟ੍ਰੇਨ, ਟਰਾਮ ਦੇ ਵਿੱਚ ਜਾਵਾਂਗੇ ਤੇ ਦਿਖਾਵਾਂਗੇ ਅੱਗੇ ਤੁਹਾਨੂੰ ਮਾਹੌਲ। ਬਣੇ ਰਹੋ ਐਂਡ ਤੱਕ ਨਾਲ। ਹਾਂਜੀ, ਆ ਜਾਓ ਜੀ, ਜਿਹਨੇ ਤਾਂ ਪੀਣੀ ਆ ਕਾਫੇ, ਲਾ ਲਓ ਸਿਪ ਸਿਪ ਇੱਕ। ਤੇ ਦੇਖੋ ਇੱਥੇ ਦਾ ਕਾਫੇ ਏਰੀਆ। ਬਾਕੀ ਹੁਣ ਅੱਗੇ ਜਾਂਦੇ ਆ ਮਿਲਾਨ, ਰੁਕਾਂਗੇ। ਬਾਕੀ ਹੁਣ ਪੀ ਕੇ ਕਾਫੇ ਕੂਫੇ ਤੇ ਨਿਕਲਦੇ ਆ ਤੇ ਫੇਰ ਜਾਣਾ ਹੁਣ ਸਿੱਧਾ ਇਹ ਸਟੇਸ਼ਨ। ਸਟੇਸ਼ਨ ਤੋਂ ਗਾਂਹ ਉੱਥੇ ਗੱਡੀ ਪਾਰਕ ਕਰਕੇ ਤੇ ਫੇਰ ਅਸੀਂ ਜਾਵਾਂਗੇ ਟਰਾਮ ਦੇ ਵਿੱਚ ਮਿਲਾਨ ਨੂੰ। ਮਿਲਾਨ ਦੇ ਸੈਂਟਰ 'ਚ ਟਰਾਮ 'ਚ ਹੀ ਬੈਟਰ ਰਹਿੰਦਾ, ਨਹੀਂ ਤਾਂ ਫਿਰ ਜ਼ਿਆਦਾਤਰ ਫਾਈਨ ਆਉਣ ਦਾ ਡਰ ਰਹਿੰਦਾ। ਬਾਕੀ ਠੀਕ ਹੈ ਜੀ, ਮਿਲਦੇ ਆ ਉੱਥੇ ਜਾ ਕੇ।
ਹੁਣ ਜਾ ਰਹੇ ਆਂ ਅਸੀਂ ਐਮਬੈਸੀ ਵੱਲ ਨੂੰ। ਤੇ ਇੱਧਰ ਆ ਇੰਡੀਅਨ ਐਮਬੈਸੀ, ਤੁਹਾਨੂੰ ਦਿਖਾਉਂਦੇ ਆ ਜਿੱਥੇ ਜਾ ਕੇ ਪਾਸਪੋਰਟ ਰੀਨਿਊ ਹੁੰਦੇ ਆ ਇੰਡੀਅਨ ਐਮਬੈਸੀ ਦੇ। ਆਹ ਹੈ ਜੀ ਇੰਡੀਅਨ ਐਮਬੈਸੀ, ਇੱਥੇ ਲਾਈਨ ਲੱਗਦੀ ਆ, ਇੱਥੇ ਪਾਸਪੋਰਟ ਰੀਨਿਊ ਹੁੰਦੇ ਆ ਤੇ ਨਾਲ ਹੀ ਬੈਂਕ ਆ। ਇੱਥੇ ਫੋਟੋਆਂ ਕਰ ਦਿੰਦੇ ਜੇ ਪਾਸਪੋਰਟ ਲਈ ਕਰਾਉਣੀ ਹੋਵੇ। ਚੈੱਕ ਕਰੋ। ਹਾਂਜੀ, ਕਿੱਦਾਂ ਸਾਰੇ? ਲਓ ਜੀ, ਪਹੁੰਚ ਗਏ ਆ ਮਿਲਾਨ, ਜਿਹੜਾ ਸਭ ਤੋਂ ਮਸ਼ਹੂਰ ਸ਼ਹਿਰ ਆ। ਤੇ ਕਰੋ ਚੈੱਕ, ਇਹਨੂੰ ਕਹਿੰਦੇ ਆ ਫੈਸ਼ਨ ਆਫ ਸਿਟੀ ਮਿਲਾਨ। ਤੇ ਇਹ ਜਿਹੜਾ ਕਿਲਾ ਆ, 14ਵੀਂ ਸਦੀ 'ਚ ਬਣਨਾ ਸ਼ੁਰੂ ਹੋਇਆ ਸੀਗਾ ਤੇ 600 ਸਾਲ ਲੱਗ ਗਏ ਇਹਨੂੰ ਬਣਦੇ ਨੂੰ। ਜਿਹੜਾ ਇਹਦੇ ਵਿੱਚ ਪੱਥਰ ਯੂਜ਼ ਹੋਇਆ, ਉਹ ਵੀ ਬਹੁਤ ਕੀਮਤੀ ਆ ਕਹਿੰਦੇ। ਬਾਕੀ ਇੱਥੋਂ ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ ਆ ਦੇਖਣ ਨੂੰ। ਇਹਦੇ ਉੱਪਰ ਜਾ ਕੇ ਸਭ ਤੋਂ ਪੂਰੇ ਮਿਲਾਨ ਦਾ ਵਿਊ ਵਧੀਆ ਆਉਂਦਾ। ਇੱਧਰ ਨੂੰ ਵੀ ਸਾਰਾ ਮੈਟਰੋ ਨੂੰ ਰਾਹ ਜਾਂਦਾ ਹੈ। ਤੇ ਆ ਇੱਦਾਂ ਵੀ ਆ, ਕਬੂਤਰਾਂ ਨਾਲ ਆ ਕੇ ਫੋਟੋਆਂ ਖਿਚਾਉਂਦੇ ਆ, ਚੈੱਕ ਕਰੋ। ਬਾਕੀ ਸਾਰੇ ਆਲੇ ਦੁਆਲੇ ਰੈਸਟੋਰੈਂਟ ਹੀ ਆ ਖਾਣ ਪੀਣ ਨੂੰ। ਤੇ ਇੱਥੇ ਹੈਗਾ ਆ ਹੁਣ ਤੁਹਾਨੂੰ ਦਿਖਾਉਂਦੇ ਆ ਇੱਥੇ ਜਿਹੜੇ ਵੱਡੇ ਵੱਡੇ ਸਿੰਗਰ ਆ ਜਾਂ ਜਿਹੜੇ ਪੰਜਾਬੀ ਫਿਲਮਾਂ ਦੇ ਐਕਟਰ ਹੋ ਗਏ, ਬਾਲੀਵੁੱਡ ਐਕਟਰ ਹੋ ਗਏ, ਉਹ ਜ਼ਿਆਦਾਤਰ ਇੱਥੇ ਹੀ ਸ਼ਾਪਿੰਗ ਕਰਨ ਆਉਂਦੇ ਆ। ਜਿੱਦਾਂ ਇੱਥੇ ਬਹੁਤ ਵੱਡੀਆਂ ਵੱਡੀਆਂ ਮਾਰਕੀਟਾਂ ਆ, ਅਰਮਾਨੀ, ਪਰਾਡਾ, LV, check ਕਰੋ। ਤੇ ਇੱਥੇ ਸਿੱਧੂ ਮੂਸੇਵਾਲਾ ਵੀ ਆਇਆ ਸੀ, ਕਰਨ ਔਜਲਾ ਵੀ ਆਇਆ ਸੀ। ਜਿੱਥੇ ਇਹਨਾਂ ਨੇ ਵੀਡੀਓ ਬਣਾਈਆਂ ਸੀ ਸੈਂਟਰ 'ਚ ਖੜ੍ਹ ਕੇ। ਚੈੱਕ ਕਰੋ। ਸਭ ਤੋਂ ਮਹਿੰਗਾ ਸ਼ਹਿਰ ਤੇ ਜਿੱਦਾਂ ਕਿਹਾ ਸੀ ਬੱਬੂ ਮਾਨ ਨੇ ਵੀ ਕਿ ਫੈਸ਼ਨ ਆਫ ਮਿਲਾਨ ਇਹੀ ਆ। ਬਹੁਤ ਸੋਹਣਾ ਆ। ਜ਼ਿਆਦਾਤਰ ਇੱਥੇ ਟੂਰਿਸਟ ਘੁੰਮਣ ਆਉਂਦੇ ਆ। ਉਹ ਜਿੱਦਾਂ LV ਦੇ ਸ਼ੋਰੂਮ ਆ, ਨਾਰਮਲੀ ਪਰਾਡਾ। ਇਹ ਵੀ ਬਹੁਤ ਪੁਰਾਣੇ ਆ, ਜਿੱਦਾਂ ਕਿ ਇਹਨਾਂ ਨੂੰ 600 ਸਾਲ ਲੱਗ ਗਏ ਸੀ ਬਣਦਿਆਂ ਨੂੰ। ਐਸ ਸੈਂਟਰ 'ਚ ਆ ਕੇ ਵੀ ਬਹੁਤ ਜਾਣੇ ਵੀਡੀਓ ਬਣਾਉਂਦੇ ਆ। ਸਿੱਧੂ ਮੂਸੇਵਾਲਾ ਵੀ ਆਇਆ ਸੀ, ਬੱਬੂ ਮਾਨ ਵੀ ਆਇਆ ਸੀ, ਕਰਨ ਔਜਲਾ ਹੋ ਗਿਆ, ਵੱਡੇ ਵੱਡੇ ਐਕਟਰ ਆਉਂਦੇ ਆ। ਇਸ ਜਗ੍ਹਾ ਤੇ ਆ ਕੇ ਬਣਾਈਆਂ ਸੀ ਉਹਨਾਂ ਨੇ ਵੀਡੀਓ। ਕਰੋ ਚੈੱਕ ਵਿਊ ਸਾਰੇ। ਜ਼ਿਆਦਾਤਰ ਖਾਣ ਪੀਣ ਨੂੰ ਵੀ ਇੱਥੇ ਸਾਰਾ ਲਾਗੇ ਹੈਗਾ। ਚਾਰੇ ਪਾਸੇ ਗੇਟ ਆ ਇਹਦੇ। ਡਿਓਰ ਹੋ ਗਿਆ। ਬਾਕੀ ਤੁਸੀਂ ਵੀ ਨਾਲ ਨਾਲ ਇੰਜੋਏ ਕਰੋ, ਦੇਖੋ ਮਿਲਾਨ ਦਾ ਵਿਊ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਕਿ ਐਮਬੈਸੀ ਨੂੰ ਜਿਹੜਾ ਰਾਹ ਕਿਹੜਾ ਜਾਂਦਾ ਆ।
It's down here that starts.
Louis Vuitton ਵਾਲਿਆਂ ਨੇ ਸਕੂਟਰ ਵੀ LV ਦਾ ਲਾਇਆ। ਆ ਜਿਹੜਾ ਇਹਨਾਂ ਨੇ ਉੱਤੇ ਰੱਖਿਆ LV ਦਾ ਬੈਗ, ਇਹ ਘੱਟੋ ਘੱਟ ਹੈਗਾ ਆ 3800 ਯੂਰੋ ਦਾ, ਮਤਲਬ ਕਿ ਇੰਡੀਆ ਦੇ ਲਾ ਲਓ ਤੁਸੀਂ 4 ਕੁ ਲੱਖ ਦਾ, ਸਭ ਤੋਂ ਮਹਿੰਗਾ।
ਇੱਥੇ ਬਹੁਤ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਆ। ਤੁਸੀਂ ਆਹ ਦੇਖ ਲਓ, LV ਦਾ ਆਹ ਜਿਹੜਾ ਬੈਗ ਚੱਕਿਆ, ਇਹ ਘੱਟੋ ਘੱਟ 2900 ਯੂਰੋ ਦਾ ਆ। ਜਿਹਨਾਂ ਕੋਲ ਤਾਂ ਹੈਗਾ ਖੁੱਲ੍ਹਾ ਪੈਸਾ, ਉਹ ਤਾਂ ਆ ਕੇ ਇੱਥੇ ਘੁੰਮ ਫਿਰ ਸਕਦੇ ਆ, ਆਪਣਾ ਇੰਜੋਏ ਕਰ ਸਕਦੇ, ਸ਼ਾਪਿੰਗ ਕਰ ਸਕਦੇ ਆ। ਨਾਰਮਲ ਬੰਦੇ ਲਈ ਤਾਂ ਇਹ ਬਸ ਘੁੰਮਣ ਫਿਰਨ ਨੂੰ ਵਧੀਆ ਆ, ਪਰ ਸ਼ਾਪਿੰਗ ਕਰਨ ਲਈ ਨਹੀਂ, ਕਿਉਂਕਿ ਇੱਥੇ ਬਹੁਤ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਆ। ਤੇ ਬਾਕੀ ਦੇਖੋ, ਮਹਿੰਗੇ ਮਹਿੰਗੇ ਪਰਸ ਲੱਗੇ ਆ, ਕੁੜੀਆਂ ਦੇ ਮੇਕਅਪ ਦਾ ਸਮਾਨ, ਕੁੜੀਆਂ ਦੀ ਡਰੈਸ ਆ। ਇੱਥੇ ਪੁਲਿਸ ਵਾਲੇ ਆ ਮਿਲਾਨ ਦੇ ਵਿੱਚ। ਇੱਕ ਵਾਰੀ ਆਹ ਚੈੱਕ ਕਰਿਓ, ਸਾਰਾ ਹੀ ਪਿੰਕ ਰੰਗ ਕੀਤਾ ਆ, ਪਿੰਕੋ। ਦੇਖੋ, ਬਹੁਤ ਹੀ ਸੋਹਣਾ ਮਿਲਾਨ ਆ। ਇਹਦੇ ਲਾਗੇ ਛਾਗੇ ਜਿਹੜੇ ਪਿੰਡ ਆ, ਉਹ ਵੀ ਬਹੁਤ ਸੋਹਣੇ ਸੋਹਣੇ ਆ। ਨਾਰਮਲੀ ਇੱਥੇ ਬੰਦਾ ਨਿਸ਼ਾਨੀ ਦੇ ਤੌਰ ਤੇ ਵੀ ਚੀਜ਼ਾਂ ਲੈ ਜਾਂਦਾ, ਜਿੱਦਾਂ ਸ਼ਰਟ ਹੋ ਗਈ ਜਾਂ ਕੋਈ ਲੋਕਟ ਹੋ ਗਿਆ। ਉਹ ਵੀ ਸਾਹਮਣੇ ਬੈਂਕ ਹੀ ਆ, ਦੇਖੋ ਬੈਂਕ ਕਿੰਨੀ ਵੱਡੀ ਹੈ। ਤੇ ਇੱਧਰਲੇ ਪਾਸੇ ਨੂੰ ਅੰਬੈਸੀ ਆ। ਇੱਥੇ ਹੀ ਸਾਰੀਆਂ ਅੰਬੈਸੀਆਂ ਆ, ਜਿੱਦਾਂ ਇੰਗਲੈਂਡ ਦੀ ਹੋ ਗਈ, ਕੈਨੇਡਾ, ਅਮਰੀਕਾ, ਸਵਿਟਜ਼ਰਲੈਂਡ, ਸਾਰੀਆਂ ਇੱਥੇ ਹੀ ਆ, ਫਰਾਂਸ। ਨਾਰਮਲੀ ਚੈੱਕ ਕਰੋ। ਜਿਹੜੇ ਜ਼ਿਆਦਾਤਰ ਆਉਂਦੇ ਆ ਅੰਬੈਸੀ 'ਚ ਜਾਂ ਆਪਣਾ ਪਾਸਪੋਰਟ ਰੀਨਿਊ ਕਰਾਉਣ ਨੂੰ ਜਾਂ ਹੋਰ ਵੀ ਕੋਈ ਆਪਣੇ ਪੇਪਰ ਬਣਾਉਣ ਨੂੰ, ਤੇ ਜਿਹੜੇ ਨਾਲ ਆਏ ਹੁੰਦੇ ਉਹ ਇੱਥੇ ਆ ਕੇ ਆਪਣਾ ਬਹਿ ਸਕਦੇ ਆ, ਰੈਸਟ ਕਰ ਸਕਦੇ ਆ। ਸਾਰੇ ਬੈਠੇ ਇੰਜੋਏ ਕਰਦੇ ਆ, ਦੇਖੋ।
ਇੱਦਾਂ ਕਿ ਇੱਥੇ ਟੂਰਿਸਟ ਜ਼ਿਆਦਾ ਆਉਂਦੇ ਆ ਤੇ ਉਹਨਾਂ ਨੂੰ ਟਰਾਂਸਲੇਸ਼ਨ ਵੀ ਕਰਨ ਲਈ ਸਾਰਾ ਕੁਝ ਦਿੱਤਾ ਜਾਂਦਾ ਆ। ਹੈੱਡਫੋਨ ਤੇ ਨਾਲ ਵੱਡੇ ਵੱਡੇ ਗਰੁੱਪ ਬਣਾ ਕੇ ਤੇ ਫਿਰ ਪੂਰੇ ਮਿਲਾਨ ਸਿਟੀ ਦਾ ਟੂਰ ਕਰਾਉਂਦੇ ਆ। ਬਾਕੀ ਬਣੇ ਰਹੋ ਐਂਡ ਤੱਕ ਨਾਲ, ਜੇ ਹੋਰ ਵੀ ਕੋਈ ਵਧੀਆ ਚੀਜ਼ ਦਿਖਾਉਣ ਵਾਲੀ ਹੋਈ ਤੇ ਤੁਹਾਨੂੰ ਨਾਲੋਂ ਨਾਲ ਮੈਂ ਉਹ ਦਿਖਾਈ ਜਾਊਂਗਾ। ਤੇ ਵਲੌਗ ਦੇਖ ਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵਲੌਗ ਕਿੱਦਾਂ ਲੱਗਾ, ਮਿਲਾਨ ਸਿਟੀ ਦਾ ਟੂਰ ਕਰਕੇ ਤੁਹਾਨੂੰ ਕਿੱਦਾਂ ਲੱਗਾ, ਜ਼ਰੂਰ ਕਮੈਂਟ ਕਰਿਓ, ਲਾਈਕ ਐਂਡ ਸ਼ੇਅਰ ਕਰਿਓ। ਇੱਥੇ ਆਪਾਂ ਨਿਸ਼ਾਨੀ ਦੇ ਤੌਰ ਤੇ ਇੱਥੋਂ ਕੁਝ ਵੀ ਲੈ ਕੇ ਜਾ ਸਕਦੇ ਹਾਂ। ਪਾਕਟ ਹੋ ਗਏ, ਟੋਪੀਆਂ, ਟੀ-ਸ਼ਰਟਾਂ। ਚੈੱਕ ਕਰੋ। ਚਲੋ ਮਿਲਦੇ ਹਾਂ, ਜੇ ਅੱਗੇ ਕੋਈ ਵਧੀਆ ਜਿਹੀ ਚੀਜ਼ ਹੋਈ ਦਿਖਾਉਣ ਵਾਲੀ ਤੁਹਾਨੂੰ ਜ਼ਰੂਰ ਦਿਖਾਊਂ। ਆ ਜਾਂਦਾ ਜੀ ਰਸਤਾ ਅੰਬੈਸੀ ਵੱਲ ਨੂੰ, ਜੇ ਕਿਸੇ ਨੇ ਆਉਣਾ ਹੋਵੇ ਤੇ ਉੱਪਰੋਂ ਮਿਲਾਨ ਸੈਂਟਰ ਤੋਂ ਇੱਥੇ ਤੱਕ ਆਉਂਦਾ, ਇੱਧਰ ਨੂੰ ਆ। ਬਾਕੀ ਆਹ ਚੈੱਕ ਕਰੋ ਜੀ, ਅੱਜ ਪਿਆਸੇ ਦੇ ਵਿੱਚ ਕੋਈ ਫੇਸਟਾ ਲੱਗਾ ਆ, ਗੋਰਿਆਂ ਦਾ ਫੇਸਟਾ ਆ। ਦੇਖੋ ਕਿੰਨਾ ਰਸ਼ ਆ। ਸਾਹਮਣੇ ਮੈਕੜੀ ਆ ਤੇ ਆਹ ਬੱਸ ਜਿਹੜੀ ਆ ਪੂਰੀ ਜਿੱਦਾਂ ਇੱਥੇ ਸਿਟੀ ਦਾ ਟੂਰ ਕਰਾਉਂਦੀ ਆ। ਇਹ ਵੀ ਵਧੀਆ ਚੀਜ਼ ਆ। ਜ਼ਿਆਦਾਤਰ ਇੱਥੇ ਟੈਕਸੀਆਂ ਚੱਲਦੀਆਂ, ਜਿਹੜੀਆਂ ਪਰਸਨਲ ਕਾਰ ਆ ਬਾਹਰਲਾ ਬੰਦਾ ਇੱਥੇ ਨਹੀਂ ਲਿਆ ਸਕਦਾ, ਉਹਨੂੰ ਫਾਈਨ ਹੋ ਜਾਂਦਾ। ਤੇ ਬਾਕੀ ਚਲੋ ਹੁਣ ਮਿਲਦੇ ਆ, ਕੁਝ ਖਾ ਪੀ ਲਈਏ, ਸਵੇਰ ਦੇ ਤੁਰੇ ਆ ਤੇ ਭੁੱਖ ਲੱਗੀ ਆ। ਆਏ ਆ ਹੁਣ ਮੈਕੜੀ। ਜੀ ਹਾਂਜੀ, ਉਹ ਜੀ ਖਾ ਪੀ ਤਾਂ ਲਿਆ ਹੁਣ ਤੇ ਪਾਸਪੋਰਟ ਵੀ ਹੋ ਗਿਆ ਕੰਮ, ਪਾਸਪੋਰਟ ਦਾ ਵੀ ਹੋ ਗਿਆ ਕੰਮ। ਤੇ ਹੁਣ ਚੱਲੀਏ ਘਰ ਨੂੰ, ਪਾਈਏ ਘਰ ਨੂੰ ਚਾਲੇ। ਤੇ ਦੇਖ ਲਓ ਆਖਰੀ ਵਾਰ ਮਿਲਾਨ, ਅਗਲੀਆਂ ਨੂੰ ਕੁਛ ਹੋਰ ਵਧੀਆ ਤੇ ਨਵਾਂ ਲੈ ਕੇ ਆਵਾਂਗੇ। ਚਲੋ ਠੀਕ ਹੈ ਜੀ, ਮਿਲਦੇ ਹਾਂ।
Al centro di una tormentata relazione con il celebre cantante. Molti della Piazza Venezia.